ਮੱਕੀ ਦਾ ਅਚਾਰ ਪਾਉਣ ਵਾਲੀ ਇੱਕ ਮਸ਼ੀਨ ਦਿਖਾਉਂਦੇ ਹਾਂ ਤੁਹਾਨੂੰ, ਕਿਸਾਨਾਂ ਦਾ ਅੱਧਾ ਖਰਚਾ ਬਚਾ ਦੂਗੀ। ਦਿਨ ਦੇ ਵਿੱਚ ਬਾਰਾਂ ਕਿੱਲੇ ਮੱਕੀ ਦਾ ਅਚਾਰ ਪਾ ਦੂਗੀ ਤੇ ਡੀਜ਼ਲ ਖਰਚਾ ਹੋਊਗਾ ਅੱਧਾ। ਦੂਜੀ ਪੰਜ ਕਿੱਲੇ ਨਿਬੇੜਦੀ ਸੀ, ਡੀਜ਼ਲ ਖਰਚਾ ਪੰਜ ਕਿੱਲਿਆਂ ਜਿੰਨਾ ਹੋਊਗਾ, ਪਰ ਕੰਮ ਨਿਬੇੜੂਗੀ ਬਾਰਾਂ ਕਿੱਲਿਆਂ ਦਾ ਇੱਕ ਦਿਨ ਵਿੱਚ। ਵੱਖਰੀ ਮਸ਼ੀਨ ਹੈ ਇਹ ਜਮਾਂ।
ਮੱਕੀ ਦਾ ਅਚਾਰ ਪਾਉਣ ਵਾਲੀ ਜਿਹੜੀ ਇਹ ਮਸ਼ੀਨ ਹੈ, ਕਿਸਾਨਾਂ ਦਾ ਅੱਧਾ ਖਰਚਾ ਬਚਾ ਦੂਗੀ, ਟਰੈਕਟਰ ਦਾ ਜ਼ੋਰ ਘੱਟ ਲਵਾਊਗੀ ਤੇ ਡੀਜ਼ਲ ਖਪਤ ਅੱਧੀ ਹੋ ਜਾਊਗੀ ਤੇ ਕੰਮ ਦੁੱਗਣਾ ਨਿਬੇੜੂਗੀ। ਜਿੱਥੇ ਉਹ ਪੰਜ ਛੇ ਕਿੱਲੇ ਨਿਬੇੜਦੀ ਹੈ ਆਮ ਮਸ਼ੀਨ, ਇਹ ਬਾਰਾਂ ਕਿੱਲੇ, ਦਸ ਤੋਂ ਬਾਰਾਂ ਕਿੱਲੇ ਦਿਨ ਦੇ ਵਿੱਚ ਕੰਮ ਕਰਦੀ ਹੈ। ਤੇ ਇੱਕ ਇਹਦਾ ਜਿਹੜਾ ਇਹ ਫੰਕਸ਼ਨ ਹੈ, ਇਹ ਅਲੱਗ ਹੈ, ਤੁਹਾਡੇ ਟਰੈਕਟਰ ਤੇ ਲੱਗ ਜਾਊਗਾ। ਇਹਦੇ ਉੱਪਰ ਤੁਸੀਂ ਬੂਮ ਨੂੰ ਐਡਜਸਟ ਕਰ ਸਕਦੇ ਹੋ ਜਿੱਥੇ ਮਰਜ਼ੀ, ਟਰੈਕਟਰ ਦੇ ਉੱਪਰ ਬੈਠੇ ਕੰਮ ਕਰੋਗੇ। ਬਾਈ, ਹੋਰ ਕੀ ਖਾਸੀਅਤ ਹੈ ਇਹਦੇ ਬਾਰੇ?
ਇਹਦੇ ਵਿੱਚ ਜੀ ਜਿਹੜਾ ਗੇਅਰ ਮਕੈਨਿਜ਼ਮ ਆ, ਉਹ ਬਹੁਤ ਸਮੂਥ ਹੈ, ਜਿਹਦੇ ਨਾਲ ਕਿ ਡੀਜ਼ਲ ਕੰਜ਼ੰਪਸ਼ਨ ਬਹੁਤ ਘੱਟ ਹੈ।
ਹੂੰ ਠੀਕ ਹੈ। ਇੱਕ ਚੈਨ ਬਾਰੇ?
ਹਾਂਜੀ, ਚੈਨ ਸਿਸਟਮ ਹੈ ਤੇ ਸਿੱਧਾ ਜਿਹੜੀ ਪਾਵਰ ਹੈ ਪੀਟੀਓ ਤੋਂ ਸਿੱਧੀ ਵੀਲ ਨੂੰ ਜਾਂਦੀ ਹੈ, ਟਰਾਂਸਫਰ ਹੁੰਦੀ ਹੈ।
ਹੂੰ ਹੂੰ ਹੂੰ
ਇਸ ਕਰਕੇ ਟਰੈਕਟਰ ਦਾ ਜਿਹੜੀ ਪਾਵਰ ਹੈ ਬਹੁਤ ਘੱਟ ਲੱਗਦੀ ਹੈ, ਜ਼ੋਰ ਬਹੁਤ ਘੱਟ ਲੱਗਦਾ ਜੀ।
ਵੀ ਜ਼ੋਰ ਘੱਟ ਲੱਗੂਗਾ। ਹੂੰ ਬਈ, ਆਪਾਂ ਨੂੰ ਖਰੀਦਣ ਲਈ ਕਿਸੇ ਕਿਸਾਨ ਵੀਰ ਨੇ ਆਉਣਾ ਕਿੱਥੇ ਪਊਗਾ ਇਹ?
ਇਹ ਜੀ ਗ੍ਰੀਨ ਫਾਰਮ ਏਜੰਸੀ, near T point, Rampura Phul.
ਹੂੰ
Best silage quality ਹੈ ਜੀ ਇਹਦੀ, ਥ੍ਰੀ ਪੀਸ ਕਰਦੀ ਹੈ।
ਠੀਕ ਹੂੰ ਕਲਾਸ ਕੰਪਨੀ ਦੀ ਹੈ ਬਾਈ, ਹਨਾ?
ਹਾਂਜੀ, ਕਲਾਸ ਜਰਮਨੀ ਦਾ ਪ੍ਰੋਡਕਟ ਹੈ ਜੀ।
ਹੂੰ।